5 15। ਤੋ ਰੈਫਰੀ ਦੇਖ ਲੈ, ਓ ਰੈਫਰੀ ਦੇਖ ਲੈ।
ਹੈਲੋ ਵੀਰੇ, ਰੈਫਰੀ ਮਨਜ਼ੂਰ ਨਹੀਂ ਸਾਨੂੰ ਵੀਰੇ। ਹੈਲੋ, ਰੈਫਰੀ ਮਨਜ਼ੂਰ ਨਹੀਂ।
ਲੈ ਵੀ ਉਧਰ ਸ਼ੇਰਪੁਰ ਕਲਾਂ ਦੀ ਟੀਮ ਨੂੰ ਕੁਆਟਰ ਦਾ ਪ੍ਰਾਈਜ਼ ਦਿੱਤਾ ਜਾਣਾ 5100।
ਚੇਂਜ ਕਰੋ। ਲੈ ਉਧਰ ਲਾਈਨਮੈਨ ਹੈ ਨਹੀਂ, ਰੈਫਰੀ ਨੇ ਮੈਚ ਸਟਾਰਟ ਕਰਾਤਾ। ਝੰਡੀ ਉਹ ਕੰਧ ਤੇ ਟੰਗੀ ਪਈ।
ਬਾਈ ਉਧਰ ਕਿਲੀ ਸੌਰੀ ਸ਼ੇਰਪੁਰ ਕਲਾਂ ਦੀ ਟੀਮ ਨੂੰ ਕੁਆਟਰ ਦਾ ਪ੍ਰਾਈਜ਼ ਦਿੱਤਾ ਜਾ ਰਿਹਾ 5100। ਸ਼ੇਰਪੁਰ ਕਲਾਂ ਦੀ ਟੀਮ ਦੇ ਸਾਰੇ ਮੈਚ ਹੀ ਸਮੇਂ ਸਿਰ ਖੇਡੀ ਆ ਮੇਰੇ ਵੀਰੋ, ਚਾਹੇ ਕੁਆਟਰ ਮੈਚ ਲੋਟ ਕਰ ਗਈ।
ਇਹ ਟੀਮ ਜੀ ਵਾਲਿਆਂ ਦੇ ਆ,
ਬਹੁਤ ਬਹੁਤ ਧੰਨਵਾਦ ਆ। ਉਹ 5100 ਦਿੱਤਾ ਜਾ ਰਿਹਾ ਮੇਰੇ ਵੀਰੋ, ਬਹੁਤ ਬਹੁਤ ਜੀ ਧੰਨਵਾਦ ਆ।
ਆ ਕਿਹਦਾ ਫੋਨ ਲੱਗਾ?
ਇਹ ਵੀ ਇਹਨਾਂ ਦਾ ਬੰਦਾ ਹੀ ਲਾ ਕੇ ਗਿਆ।
ਅਬ ਉਧਰ ਬੱਚਿਆਂ ਦਾ ਮੈਚ ਵੀ ਜਿਹੜਾ ਸ਼ੁਰੂ ਹੋ ਗਿਆ ਮੇਰੇ ਵੀਰੋ।
ਆ ਕਿਹਦਾ?
ਇਹ ਮੇਰਾ
ਇੱਕ ਸਾਈਡ ਟੀਮ ਇਸੇ ਨਗਰ ਦੀ ਆ, ਕੋਠੇ ਵਾਲਿਆਂ ਦੀ ਟੀਮ ਆ, ਤੇ ਇੱਕ ਸਾਈਡ ਨਾਨਕਸਰ ਕਲੇਰਾਂ ਦੀ ਟੀਮ ਆ। ਭਗਤੀ ਦਾ ਘਰ ਆ, ਹਰ ਸਾਲ ਵੱਡਾ ਕੱਪ ਹੁੰਦਾ ਨਾਨਕਸਰ ਕਲੇਰਾਂ ਦੀ ਧਰਤੀ ਤੇ। ਮੋਟਰਸਾਈਕਲ ਕਹਿੰਦੇ ਦਿੱਤਾ ਜਾਂਦਾ ਬੈਸਟ ਪਲੇਅਰ ਨੂੰ। ਇੱਥੇ ਬੈਸਟ ਪਲੇਅਰ ਨੂੰ ਸਾਈਕਲ ਵੀ ਦਿੱਤੇ ਜਾਂਦੇ ਨੇ, ਜਿੱਥੇ ਵਾਸ਼ਿੰਗ ਮਸ਼ੀਨਾਂ ਵੀ ਦਿੱਤੀਆਂ ਜਾਂਦੀਆਂ ਨੇ ਕਹਿੰਦੇ ਬੈਸਟ ਪਲੇਅਰਾਂ ਨੂੰ। ਤਾਂ ਬਾਵੇ ਬਾਈ ਨੇ ਮੈਟੋ ਨੂੰ ਵਿਸ਼ੇਸ਼ ਤੌਰ ਤੇ ਪੁੱਜੇ ਨੇ ਕਹਿੰਦੇ ਟੀਮ ਦੇ ਨਾਲ, ਉਹਨਾਂ ਦਾ ਵੀ ਬਹੁਤ ਵੱਡਾ ਸੀ ਧੰਨਵਾਦ ਮੇਰੇ ਮਿੱਤਰੋ ਕਰ ਰਹੇ ਆ। ਬਾਈ ਫਾਈਨਲ ਮੈਚ ਵਾਲੀਆਂ ਟੀਮਾਂ ਦੇਣ ਧਿਆਨ, ਹਲਵਾਰਾ ਤੇ ਅਜੀਤਵਾਲ। ਲਵੋ ਟੀਮਾਂ ਦੇਣ ਦੀ ਧਿਆਨ, ਸਾਡੀ ਬੇਨਤੀ ਆ।
ਦਵਾਂ ਚਾਰਜ ਕੋਚ। ਹਾਂ,
ਮੋਟਾ ਨਹੀਂ ਤੂੰ ਗਿਆਨੀ ਦੇਖੋ 4 ਨੰਬਰ ਜਰਸੀ ਚ।
ਦੇਖ ਲੈ,
ਲਓ ਉਧਰ ਜਿਹੜੀ ਆਉਣ ਵਾਲੀ 10, 11, 12 ਤੇ 13 ਕਹਿੰਦੇ ਫਰਵਰੀ ਕੇਲੀ ਚਾਲਾਂ ਦੇ ਫੁੱਟਬਾਲ ਕੱਪ ਦੀਆਂ ਤਰੀਕਾਂ ਹੋਣੀਆਂ ਨੇ। ਸਾਰੇ ਦਰਸ਼ਕਾਂ ਨੂੰ ਖੁੱਲੇ ਸੱਦੇ ਨੇ, ਸਾਰੇ ਫੁੱਟਬਾਲ ਦੇ ਪਿਆਰ ਕਰਨ ਵਾਲੇ ਪ੍ਰੇਮੀਆਂ ਨੂੰ ਖੁੱਲੇ ਸੱਦੇ ਨੇ ਮੇਰੇ ਵੀਰੋ।
ਕਿਹੜਾ?
ਵੀ ਕਹਿ ਦਈਏ 10 ਤੋਂ 13 ਕਹਿੰਦੇ ਫਰਵਰੀ ਹੋਣੀ ਹੈ ਕੇਲੀ ਚਾਲਾਂ ਦੇ ਵਿੱਚ, ਰੌਣਕਾਂ ਕਹਿੰਦੇ ਲੱਗਣੀਆਂ ਨੇ। ਫੁੱਟਬਾਲ ਦਾ ਗੁਲਾਬ ਕਹਿੰਦੇ ਖੇਲਣਾ, ਤਰੀਕਾਂ ਮੇਰੇ ਵੀਰੋ ਹੋਣੀਆਂ ਨੇ ਕੇਲੀ ਚਾਲਾਂ ਦੇ ਫੁੱਟਬਾਲ ਕੱਪ ਦੀਆਂ। ਬਲੂ ਰੰਗ ਦੀ ਕਿੱਟ ਦੇ ਵਿੱਚ ਇਸੇ ਨਗਰ ਦੀ ਟੀਮ ਆ ਮੇਰੇ ਵੀਰੋ, ਔਰ ਵਾਈਟ ਰੰਗ ਦੀ ਕਿੱਟ ਦੇ ਵਿੱਚ ਨਾਨਕਸਰ ਕਲੇਰਾਂ ਦੀ ਟੀਮ ਖੇਡ ਰਹੀ ਆ। ਅਮਨ ਭੁੱਲਰ ਦਾ ਬੇਟਾ ਵੀ ਖੇਡ ਰਿਹਾ ਮੇਰੇ ਵੀਰੋ, ਮਿੱਠੂ ਕੈਨੇਡਾ, ਮਿੱਠੂ ਕੈਨੇਡਾ ਵੀ ਖੇਡ ਰਿਹਾ ਮੈਚ ਦੇ ਵਿੱਚ।
ਹੈਲੋ। ਹਾਂਜੀ ਹਾਂਜੀ, ਹੋਊਗਾ ਜੀ। ਇੱਕ ਤਾਂ ਜੀ ਅਜੀਤਵਾਲ ਆ, ਅਜੀਤਵਾਲ ਨਾਲ ਫਾਈਨਲ ਖੇਡੂਗੀ ਹਲਵਾਰਾ ਜੀ। ਹਾਂਜੀ ਹਾਂਜੀ ਹਾਂਜੀ, ਆ ਜਵਾਕਾਂ ਦੇ ਮੈਚ ਬਾਅਦ ਹੋਊਗਾ ਜੀ। ਓਕੇ ਓਕੇ ਜੀ।
ਜੱਗੂ ਆਉਂਦਾ ਹੁਣ ਕਿ ਨਹੀਂ?
ਮੈਂ ਚੱਕ ਲਿਆ।
ਚੱਕ ਲਿਆ। ਜਾ ਭੱਜ।
ਬਾਬੂ ਉਧਰੋਂ ਜਿਹੜੇ ਪਰਿਵਾਰਾਂ ਦੇ ਵੱਡੇ ਕਹਿੰਦੇ ਸਹਿਯੋਗ ਨੇ ਇਸ ਖੇਡ ਮੇਲੇ ਨੂੰ ਕਰਵਾਉਣ ਲਈ, ਉਹਨਾਂ ਦੇ ਸਨਮਾਨ ਕਹਿੰਦੇ ਕੀਤੇ ਜਾਣੇ ਆ। ਜਗਮੀਤ ਰਾਹਲ ਕੈਨੇਡਾ, ਜਿਹਨਾਂ ਦਾ 15,000 ਦਾ ਵੱਡਾ ਰੋਲ ਹੈ ਮੇਰੇ ਵੀਰੋ। ਸਾਡੀ ਬੇਨਤੀ ਹੈ, ਜੇਕਰ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਪੁੱਜੇ, ਆਪਣਾ ਸਨਮਾਨ ਪ੍ਰਾਪਤ ਕਰ ਲੈਣ ਜਾਂ ਫਿਰ ਔਰ ਨਾਲ ਸਵਰਗਵਾਸੀ ਹਰਜਿੰਦਰ ਸਿੰਘ ਜੀ ਗਿੱਲ। ਆਓ ਤਾੜੀ ਮਾਰਦੇ ਮੇਰੇ ਵੀਰੋ। ਆਹ ਮੁੰਡਾ ਕਹਿੰਦੇ ਕਲੇਰਾਂ ਵਾਲਾ ਬੱਲੇ ਬੱਲੇ ਕਰਵਾ ਗਿਆ ਮੇਰੇ ਮਿੱਤਰੋ, ਨਾਨਕਸਰ ਕਲੇਰਾਂ ਵਾਲਾ। ਇਹ ਮੁੰਡੇ ਚਿੱਟੀਆਂ ਰੁਮਾਲਾਂ ਵਾਲੇ ਤੇਰੇ ਕੀ ਲੱਗਦੇ? ਆਹ ਮੁੰਡੇ ਸਾਰੇ ਕਾਲੀਆਂ ਰੁਮਾਲਾਂ ਵਾਲੇ ਮੇਰੇ ਮਿੱਤਰੋ। ਆਹ ਮੁੰਡੇ ਸਿੱਖੀ ਸਰੂਪ ਦੇ ਵਿੱਚ ਬੱਲੇ ਬੱਲੇ ਕਹਿੰਦੇ ਕਰਵਾ ਗਏ ਮੇਰੇ ਵੀਰੋ।
ਮੈਂ ਤਾਂ ਖੜ ਕੇ ਪੁੱਤ।
ਬਾਈ ਉਧਰ ਰਾਜ ਗਾਲਬ, ਉਹ ਸੰਪਰਕ ਬਣਾ ਲੈ ਉਧਰ ਗੁਰਚਰਨ ਬਾਈ ਉਹਨਾਂ ਦੇ ਨਾਲ ਸੰਪਰਕ ਬਣਾ ਲੈਣ, ਸਾਡੀ ਬੇਨਤੀ ਆ।
ਖੜ ਕੇ ਲੱਗੀ, ਖੜ ਕੇ, ਖੜ ਕੇ ਲੱਗ ਪੁੱਤ, ਖੜ ਕੇ। ਆਪਣੀ ਯਾਰ ਖੜ ਜਾ, ਛੱਡ ਜਾ, ਛੱਡ ਜਾ। ਆਰਾਮ ਨਾਲ ਕਰੋ, ਥਰੋ ਕਰ। ਸਮਾਈਲੀ ਨੂੰ ਆਉਣ ਦੇ ਆਰਾਮ ਨਾਲ।
ਉਧਰ ਸਨਮਾਨ ਜਿਹੜੇ ਕੀਤੇ ਜਾ ਰਹੇ ਆ, ਜਿਹੜੇ ਪਰਿਵਾਰਾਂ ਦੇ ਵੱਡੇ ਕਹਿੰਦੇ ਸਹਿਯੋਗ ਨੇ ਇਸ ਕੱਪ ਨੂੰ ਕਰਵਾਉਣ ਲਈ।
ਹਾਂ, ਗੋਡਾ ਤੇਰੀ ਆ, ਚੱਕ ਕੇ।
ਭਾਈ ਫਾਈਨਲ ਮੈਚ ਦੀਆਂ ਟੀਮਾਂ ਵੀ ਰੈਡੀ ਰਹਿਣ, ਸਾਡੀ ਬੇਨਤੀ ਹੈ। ਜਗਮੀਤ ਰਾਹਲ ਕੈਨੇਡਾ, ਸਾਡੀ ਬੇਨਤੀ ਹੈ, ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਉਧਰ ਕੋਠੇ ਦੀ ਟੀਮ ਲਈ ਰਵਿੰਦਰ ਵੀਰ ਆ ਜੀ, ਉਹਨਾਂ ਦੇ ਬ੍ਰਦਰ, ਉਹ ਸਨਮਾਨ ਪ੍ਰਾਪਤ ਕਰ ਲੈਣ, ਸਾਡੀ ਬੇਨਤੀ ਆ।
ਮੋੜ ਮੋੜ। ਤੇਰੀ ਆ, ਛੱਡ ਬਾਲ ਨੂੰ।
ਉਧਰ ਕੋਠੇ ਰਾਹਲਾਂ ਦੀ ਟੀਮ ਲਈ ਬਲਵੰਤ ਸਿੰਘ ਜੀ ਮੱਲੀ, ਉਹਨਾਂ ਦਾ ਬੇਟਾ ਵੀ ਖੇਡ ਰਿਹਾ। ਅਮਨ ਭੁੱਲਰ, ਉਹਨਾਂ ਦਾ ਬੇਟਾ ਵੀ ਖੇਡ ਰਿਹਾ ਮੈਚ ਦੇ ਵਿੱਚ ਮੇਰੇ ਵੀਰੋ।
ਓਏ ਸਾਈਡ ਰਹਿ ਕੇ, ਬਰੋਬਰ ਰਹਿ ਕੇ ਓਏ ਪੁੱਤ।
ਬਾਈ ਉਧਰ ਰਾਜ ਗਾਲਬ ਵੀਰ ਉਧਰ ਸੰਪਰਕ ਬਣਾ ਲਵੇ, ਸਾਡੀ ਬੇਨਤੀ ਹੈ ਬਾਈ ਉਹਨਾਂ ਦੇ ਨਾਲ, ਗੁਰਚਰਨ ਉਹਨਾਂ ਦੇ ਨਾਲ।
ਆਰਾਮ ਨਾਲ ਖੜ ਕੇ ਟੈਕਲ।
ਇਹ ਮੈਚ ਦੇ ਵਿੱਚ ਅੰਗਦ ਵੀ ਖੇਡ ਰਿਹਾ ਮੇਰੇ ਵੀਰੋ। ਬਾਈ ਸਾਡੀ ਬੇਨਤੀ ਆ, ਰਵਿੰਦਰ ਬਾਈ ਸਨਮਾਨ ਪ੍ਰਾਪਤ ਕਰ ਲਵੇ, ਜਿਨ੍ਹਾਂ ਦੇ ਬ੍ਰਦਰ ਦਾ 15,000 ਦਾ ਕਹਿੰਦੇ ਵੱਡਾ ਮੇਰੇ ਵੀਰੋ ਸਹਿਯੋਗ ਆ। ਲਓ ਜੀ, ਆਪਾਂ ਕਰ ਲਈਏ ਸਨਮਾਨ ਪ੍ਰਾਪਤ ਜਿਹੜੇ ਪਰਿਵਾਰਾਂ ਦੇ ਵੱਡੇ ਸਹਿਯੋਗ ਨੇ। ਸਵਰਗਵਾਸੀ ਹਰਜਿੰਦਰ ਸਿੰਘ ਜੀ ਗਿੱਲ, ਸਵਰਗਵਾਸੀ ਸੁਖਚੈਨ ਸਿੰਘ ਜੀ, ਜਿਹਨਾਂ ਦਾ 1 ਲੱਖ ਦਾ ਵੱਡਾ ਸਹਿਯੋਗ ਆ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਪੁੱਜੇ, ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਰਮਣਾ ਭੁੱਲਰ ਕੈਨੇਡਾ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ, ਜਿਨ੍ਹਾਂ ਦੇ 25,000 ਦੇ ਵੱਡੇ ਕਹਿੰਦੇ ਸਹਿਯੋਗ ਨੇ। ਜਾਂ ਫਿਰ ਗਗਨਾ ਆਸਟ੍ਰੇਲੀਆ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ। ਪ੍ਰਿਤਪਾਲ ਰਾਹਲ ਕੈਨੇਡਾ, ਜੋਤ ਰਾਹਲ ਸਰਪੰਚ ਸਾਹਿਬ ਜੀ, ਇਹ ਵੀਰ ਵੀ ਆਪਣੇ ਸਨਮਾਨ ਜਿਹੜੇ ਪ੍ਰਾਪਤ ਕਰ ਲੈਣ, ਸਾਡੀ ਬੇਨਤੀ ਆ।
ਔਰ ਨਾਲ ਕਾਲਾ USA, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਪੁੱਜਿਆ, ਉਹ ਵੀ ਆਪਣਾ ਸਨਮਾਨ ਪ੍ਰਾਪਤ ਕਰ ਲੈਣ, ਸਾਡੀ ਬੇਨਤੀ ਹੈ। ਸਵਰਗਵਾਸੀ ਜਗਜੀਤ ਸਿੰਘ ਜੀ ਨਾਲ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਪੁੱਜਿਆ, ਉਹ ਵੀ ਆਪਣਾ ਸਨਮਾਨ ਮੇਰੇ ਵੀਰੋ ਪ੍ਰਾਪਤ ਕਰ ਲੈਣ, ਸਾਡੀ ਬੇਨਤੀ ਆ।
ਤੇਰੀ ਆ ਤੋਰ ਬਾਲ ਛੱਡ ਇਹਨੂੰ।
ਲਓ ਉਧਰ ਕੁਲਵੰਤ ਭੁੱਲਰ ਜੀ ਕਹਿੰਦੇ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਨੇ, ਉਹਨਾਂ ਦੇ ਯਾਰ ਮਿੱਤਰ ਜਿੰਨੇ ਵੀ ਕਹਿੰਦੇ ਸਾਡੇ ਦਰਮਿਆਨ ਕਹਿੰਦੇ ਪੁੱਜੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਔਰ ਨਾਲ ਮੋਟੂ ਮੰਡੇਰ ਮੇਰੇ ਵੀਰ, ਔਰ ਨਾਲ
ਹੱਥ ਨਹੀਂ ਲਾਈਦਾ ਹੁੰਦਾ।
ਜਗਦੇਵ ਮੰਡੇਰ, ਉਹਨਾਂ ਦਾ ਵੀ ਬਹੁਤ ਵੱਡਾ ਅਸੀਂ ਧੰਨਵਾਦ ਕਰ ਰਹੇ ਹਾਂ।
ਰਾਜੂ।
ਬਾਈ ਫਾਈਨਲ ਮੈਚ ਵਾਲੀਆਂ ਟੀਮਾਂ ਦੇਣ ਧਿਆਨ, ਫਾਈਨਲ ਮੈਚ ਵਾਲੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਟੀਮਾਂ ਦੇਣ ਮੇਰੇ ਵੀਰੋ ਧਿਆਨ। ਹਲਵਾਰਾ ਤੇ ਅਜੀਤਵਾਲ ਦੇ ਦਰਮਿਆਨ ਫਾਈਨਲ ਮੈਚ ਖੇਡਿਆ ਜਾਣਾ। ਇਧਰ ਗੈਰੀ ਕਿੱਥੇ ਹੈ ਜੀ ਮਾਨਸੇ ਵਾਲਾ? ਬਾਈ ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਮਾਈਕ ਇੱਕ ਆਪਾਂ ਹੋਰ ਪਹੁੰਚਦਾ ਕਰ ਦਈਏ ਸਾਊਂਡ ਵਾਲਾ ਵੀਰ।
ਮੋਟਾ ਦਾ ਪਲੇਅਰ ਦੇਖਦਾ ਹੀ ਆ, ਖੇਡਦਾ ਤਾਂ ਹੈ ਨਹੀਂ।
ਲੈ ਵੀ ਜ਼ਰੂਰ, ਹੁਣ ਤਾਂ ਥੋੜਾ ਸਮਾਂ ਰਹਿ ਗਿਆ ਭਰਾ ਬਣ ਕੇ।
ਫਿਰ ਉਹਨੂੰ ਪੈਰ ਹੀ ਨਹੀਂ ਲੱਗਿਆ ਵਿਚਾਰੇ ਦੇ ਹਲੇ ਤੱਕ। ਜਦੋਂ ਉਹਨੂੰ ਪਹੁੰਚਦਾ ਬਾਲ ਤੱਕ ਉਦੋਂ ਬਾਲ ਉਦੋਂ ਬਾਅਦ ਆ ਜਾਂਦੀ ਹੈ।
ਲੈ ਵੀ ਬਿੰਨੀ ਵੀਰ ਨੂੰ ਬੇਨਤੀ ਆ। ਉਧਰ ਕਾਲਾ ਬਾਈ ਪਹੁੰਚਦਾ ਜਾ ਰਿਹਾ ਕਹਿੰਦੇ ਰੋਮੀ ਪਿੰਡ ਵਾਲਾ ਮੇਰੇ ਵੀਰ, ਉਹਦਾ ਵੀ ਬਹੁਤ ਵੱਡਾ ਅਸੀਂ ਧੰਨਵਾਦ ਕਰ ਰਹੇ ਆ। ਨਾਲ ਉਹਦੇ ਜਿੰਨੇ ਵੀ ਯਾਰ ਮਿੱਤਰ ਪਹੁੰਚਦੇ ਆ ਰਹੇ ਆ, ਉਹਨਾਂ ਦਾ ਵੀ ਅਸੀਂ ਬਹੁਤ ਬੜਾ ਧੰਨਵਾਦ ਕਰ ਰਹੇ ਆ। ਸੋਨੂ ਦੌਧਰੀਆ ਵੀਰ, ਉਹ ਵੀ ਪਹੁੰਚਦਾ ਜਾ ਰਿਹਾ, ਉਹਦਾ ਵੀ ਬਹੁਤ ਵੱਡਾ ਅਸੀਂ ਧੰਨਵਾਦ ਮੇਰੇ ਵੀਰੋ ਕਰ ਰਹੇ ਆ। ਭਾਈ ਉਧਰ ਜਿਹੜੇ ਪਰਿਵਾਰਾਂ ਦੇ ਬੰਦੇ ਸਹਿਯੋਗ ਨੇ, ਸਾਡੀ ਬੇਨਤੀ ਆਪਣੇ ਸਨਮਾਨ ਦਾ ਪ੍ਰਾਪਤ ਕਰ ਲਈਏ। ਬਿੰਨੀ ਵੀਰ ਆਓ ਜੀ।
ਖੜ ਕੇ ਖੜ ਕੇ ਖੜ ਕੇ ਖੜ ਕੇ।
ਹਾਂ ਕਾਸ਼, ਕਿਉਂ, ਕਿੱਥੇ
ਲੈ ਜੀ ਉਧਰ ਗਗਨ ਆਸਟ੍ਰੇਲੀਆ, ਉਹਨਾਂ ਦੇ ਪਰਿਵਾਰ ਦਾ ਕੋਈ ਵੀ ਮੈਂਬਰ ਪੁੱਜਿਆ, ਆਪਣਾ ਸਨਮਾਨ ਪ੍ਰਾਪਤ ਕਰ ਰਿਹਾ, ਸਾਡੀ ਬੇਨਤੀ ਆ।
ਫੇਰ ਕੀ ਹੋ ਗਿਆ?
ਔਰ ਨਾਲ ਰਮਨਾ ਭੁੱਲਰ ਕੈਨੇਡਾ, ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਣਾ।
ਹੁਣ ਤਾਂ ਮੈਂ ਵੀ ਇਹਦੇ ਟੈਨਸ਼ਨ ਚ ਆ।
ਜੋਤ ਨਾਲ ਸਰਪੰਚ ਸਾਹਿਬ ਜੀ, ਉਹਨਾਂ ਦਾ ਸਨਮਾਨ ਵੀ ਕੀਤਾ ਜਾਣਾ।
ਪਹਿਲੀ ਬੈਟਰੀ ਮੁੱਕ ਗਈ, ਦੂਜੀ ਬੈਟਰੀ ਲਾਈ ਆ, ਹੁਣ ਇਹ ਵੀ 25 ਦਿਖਾਈ ਜਾਂਦੀ ਆ।
ਕਾਲਾ USA, ਉਹਨਾਂ ਦਾ ਸਨਮਾਨ ਵੀ ਕੀਤਾ ਜਾਣਾ। ਲਓ ਨਾਨਕਸਰ ਕਲੇਰਾਂ ਦੀ ਟੀਮ ਕਹਿੰਦੇ ਗੋਲ ਕਰ ਗਈ ਮੇਰੇ ਵੀਰੋ, ਔਰ ਮੁੰਡੇ ਕੋਠੇ ਵਾਲੇ ਕੋਸ਼ਿਸ਼ ਕਰ ਰਹੇ ਆ ਗੋਲ ਲਾਉਣ ਲਈ।
ਫਾਈਨਲ ਵਾਲੇ ਸਾਰਾ ਫਿਰ ਜੱਗੂ ਨੂੰ ਕਿਹਾ, ਮੈਂ ਕਿਹਾ ਮੋਟਰਸਾਈਕਲ ਲੈ ਕੇ ਭੱਜਿਆ, ਬੈਟਰੀ ਲੈ ਕੇ, ਦੇਖਦੇ ਆ ਕੀ ਕਰਦਾ।
ਬਾਈ ਫਾਈਨਲ ਮੈਚ ਵਾਲੀਆਂ ਟੀਮਾਂ ਨੂੰ ਵੀ ਬੇਨਤੀ ਵੀ ਟੀਮਾਂ ਦੇਣ ਧਿਆਨ ਵੀ ਟੀਮਾਂ ਰੈਡੀ ਹੋ ਜਾਣ, ਪਲੇਅਰ ਰੈਡੀ ਹੋ ਜਾਣ ਮੇਰੇ ਵੀਰੋ।
ਫੋਨ ਨਹੀਂ ਚੱਕਦੇ ਹੁਣ।
ਉਧਰ ਜਿੰਨੇ ਵੀ ਯਾਰ ਮਿੱਤਰ ਪਹੁੰਚਦੇ ਆ ਰਹੇ ਇਸ ਖੇਡ ਮੇਲੇ ਤੇ, ਉਹਨਾਂ ਦਾ ਬਹੁਤ ਵੱਡਾ ਸੀ ਮੇਰੇ ਵੀਰੋ ਧੰਨਵਾਦ ਕਰ ਰਹੇ ਆ।
ਕਿਹਾ ਹੋਇਆ, ਮੈਂ ਕਿਹਾ ਆ ਜਾ, ਕੱਟਣ ਵਾਲੇ ਤੇਰੇ ਨਾਲ ਇਹ ਬਹਾਨੇ ਚੱਲ ਵੜਾਂਗੇ।
ਬਾਈ ਹਲਵਾਰਾ ਤੇ ਅਜੀਤਵਾਲ ਦੇ ਪਲੇਅਰ ਦੇਣ ਧਿਆਨ ਵੀ ਟੀਮਾਂ ਰੈਡੀ ਹੋ ਜਾਣ, ਸਾਡੀ ਬੇਨਤੀ ਆ। ਹਲਵਾਰਾ ਤੇ ਅਜੀਤਵਾਲ ਦੇ ਦਰਮਿਆਨ ਸੁਪਰ ਫਾਈਨਲ ਮੈਚ ਖੇਡਿਆ ਜਾਣਾ।
ਕਿਵੇਂ? ਮੈਂ ਕਿਹਾ ਨਾਲੇ ਹੁਣ ਅੱਜ ਫਾਈਨਲ ਹੋ ਜਾਣਾ ਸੀ, ਨਾਲੇ ਵੀ ਨਾਲ ਉਹਦੇ ਜਾ ਵੜਾਂਗੇ।
ਆਫ ਸਾਈਡ ਸੀਗਾ ਪਹਿਲਾਂ ਵੀ।
ਲਓ ਵੀ ਉਧਰ
ਸਵੇਰੇ ਸਵੇਰੇ ਹੋਊਗਾ ਹੁਣ ਮੈਂ ਰਾਤ ਹਨਾ।
ਗਗਨ ਆਸਟ੍ਰੇਲੀਆ, ਉਹਨਾਂ ਦੇ ਬ੍ਰਦਰ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਜਿਹਨਾਂ ਦਾ 25,000 ਦਾ ਵੱਡਾ ਸਹਿਯੋਗ ਆ ਮੇਰੇ ਵੀਰੋ।
ਮੈਂ ਸੁਨੇਹਾ ਹੀ ਦਊਂਗਾ।
ਉਹਨਾਂ ਦਾ ਬਹੁਤ ਵੱਡਾ ਸੀ ਧੰਨਵਾਦ ਮੇਰੇ ਵੀਰੋ ਕਰ ਰਹੇ ਆ।
ਮੈਂ 7 ਵਜੇ ਤੱਕ ਤੇਰੇ ਕੋਲ ਹੋਊਂਗਾ।
ਜਿੰਨੇ ਵੀ ਪਰਿਵਾਰਾਂ ਦਾ, ਜਿੰਨੇ ਵੀ ਐਨਆਰਆਈ ਵੀਰਾਂ ਦਾ ਵੱਡਾ ਸਹਿਯੋਗ ਆ।
ਹਾਂ।
ਗਗਨ ਆਸਟ੍ਰੇਲੀਆ, ਉਹਨਾਂ ਦਾ 25,000 ਦਾ ਵੱਡਾ ਸਹਿਯੋਗ ਆ। ਉਹਨਾਂ ਦੇ ਬ੍ਰਦਰ ਸਨਮਾਨ ਕਹਿੰਦੇ ਪ੍ਰਾਪਤ ਕਰ ਰਹੇ ਆ।
ਹੈਂ? ਕੋਈ ਨਾ, ਫੇਰ ਕਿਉਂ ਗਿਆ, ਇੰਨਾ ਔਖਾ ਨਹੀਂ ਕਰਦੇ, ਟੈਨਸ਼ਨ ਨਾ ਲੈ। ਮੈਂ ਤੇ 2-3 ਸਾਲ ਹੋ ਗਏ, ਮੈਂ ਇੱਕ ਜਾਣੇ ਤੋਂ ਲੈ ਕੇ ਟੂਰਨਾਮੈਂਟ ਲਾਉਂਦਾ।
ਬਿੰਦਰ ਬਾਈ ਕਿੱਥੇ ਜੀ? ਉੱਥੇ ਪਰਮਵੀਰ ਬਾਈ ਨਾਲ ਆਪਾਂ ਸੰਪਰਕ ਬਣਾ ਲਈਏ। ਲਓ ਅਗਲਾ ਸਨਮਾਨ ਜਿਹੜਾ ਕੀਤਾ ਜਾਣਾ,
ਹਾਂ, ਤੇ ਮੈਂ ਕੱਲੇ ਟੂਰਨਾਮੈਂਟ ਦੀ ਗੱਲ ਕੀਤੀ ਆ।
ਜਗਪਾਲ ਭੁੱਲਰ ਪੰਚ ਮੇਰੇ ਵੀਰ, ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਣਾ ਜੀ।
ਚੰਗਾ, ਮੈਂ ਸੁਨੇਹਾ ਆਉਂਗਾ ਸੁਬਾਹ, ਟੈਨਸ਼ਨ ਨਾ।
ਲਓ ਇਹਨਾਂ ਦੇ ਵੀ ਬਹੁਤ ਵੱਡੇ ਕਹਿੰਦੇ ਸਹਿਯੋਗ ਨੇ ਮੇਰੇ ਵੀਰੋ, ਪਹਿਲੇ ਦਿਨ ਤੋਂ ਵੱਡੀਆਂ ਜ਼ਿੰਮੇਵਾਰੀਆਂ ਨੇ।
ਕਿਹਨੇ ਨਹੀਂ ਆਉਣਾ ਕੱਲ ਨੂੰ?
ਹੈਂ?
ਹੈਪੀ ਭੁੱਲਰ ਮੇਰੇ ਵੀਰੋ, ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਣਾ।
ਵਿੱਕੀ ਨੇ ਆਉਣਾ ਨਹੀਂ ਕੱਲ ਨੂੰ? ਆਹ ਨੇ ਪਿੰਡ ਮੋੜ ਆਪਣੇ ਵਾਲੇ ਨੇ ਕਿਉਂ ਕਾਹ ਨੇ ਨਹੀਂ ਆਉਣਾ
ਉਹਨਾਂ ਨੂੰ ਵੀ ਬੇਨਤੀ ਆਪਣਾ ਸਨਮਾਨ ਪ੍ਰਾਪਤ ਕਰ ਲੈਣਾ।
ਓਏ ਉਹਨਾਂ ਵਾਲੇ ਨੇ ਆਪਣੇ।
ਹੈਪੀ ਭੁੱਲਰ ਮੇਰੇ ਵੀਰ, ਆਓ ਜੀ ਇੱਧਰ। ਲਓ ਸਾਰੇ ਪਰਿਵਾਰਾਂ ਦਾ ਬਹੁਤ ਵੱਡਾ ਅਸੀਂ ਧੰਨਵਾਦ ਕਰ ਰਹੇ ਹਾਂ, ਜਿਹਨਾਂ ਦੇ ਵੱਡੇ ਕਹਿੰਦੇ ਸਹਿਯੋਗ ਨੇ ਮੇਰੇ ਵੀਰੋ ਕੱਪ ਨੂੰ ਕਰਵਾਉਣ ਲਈ। ਭਾਈ ਫਾਈਨਲ ਮੈਚ ਲਈ ਟੀਮਾਂ ਦੇਣ ਧਿਆਨ, ਸਾਡੀ ਵਾਰ-ਵਾਰ ਇਹ ਬੇਨਤੀ ਆ। ਹਲਵਾਰਾ ਤੇ ਅਜੀਤਵਾਲ ਦੇ ਦਰਮਿਆਨ ਕਹਿੰਦੇ ਫਾਈਨਲ ਮੈਚ ਖੇਡਿਆ ਜਾਣਾ। ਅਗਲਾ ਸਨਮਾਨ ਆ ਜਾਓ ਜੀ ਬਿੰਦਰ ਬਾਈ ਇੱਧਰ। ਲਓ ਉਧਰ ਕੁਲਵੰਤ ਭੁੱਲਰ, ਉਹਨਾਂ ਦਾ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵੱਡੇ ਕਹਿੰਦੇ ਸਹਿਯੋਗ ਨੇ ਮੇਰੇ ਵੀਰੋ ਖੇਡ ਮੇਲੇ ਨੂੰ ਕਰਵਾਉਣ ਲਈ, ਜਿਨ੍ਹਾਂ ਨੇ ਵੱਡੀਆਂ ਹਾਜ਼ਰੀਆਂ ਲਵਾਈਆਂ ਨੇ ਆਪਣੇ ਯਾਰਾਂ ਮਿੱਤਰਾਂ ਦੇ ਨਾਲ। ਉਧਰ ਰੰਮੀ ਵਾਲੇ ਵੀਰ ਵੀ ਪੁੱਜ ਗਏ ਨੇ, ਕਹਿੰਦੇ ਸੋਨੂ ਬਹੁਤ ਵੀ ਪੁੱਜ ਗਿਆ, ਨਾਲ ਕਾਲੇ ਬਾਈ ਨੇ ਕਹਿੰਦੇ ਪੁੱਜ ਗਏ ਨੇ ਸਾਡੇ ਦਰਮਿਆਨ। ਉਹਨਾਂ ਦਾ ਵੀ ਬਹੁਤ ਵੱਡਾ ਅਸੀਂ ਧੰਨਵਾਦ ਕਰ ਰਹੇ ਹਾਂ।
ਹਰਦਲ ਮੁੜ ਮੁੜ ਮੁੜ, ਖੜ ਕੇ ਟੈਕਲ ਕਰੀ, ਖੜ ਕੇ ਮੁੜ।
ਵਾਹ ਓਏ ਵਾਹ, ਬਹੁਤ ਸੋਹਣੀ
ਤੋਰ ਤੋਰ, ਮੈਂ ਸਾਹਿਬ ਗਿਆ ਆ ਗਿਆ।
ਓਕੇ ਜੀ, ਓਕੇ। ਉਧਰ ਸਨਮਾਨ ਕਹਿੰਦੇ ਵੱਖੋ ਵੱਖਰੇ ਕੀਤੇ ਜਾ ਰਹੇ ਆ।
ਕੱਢ ਕੇ ਓਏ ਬਾਲ ਦੇ ਲਾ।
ਚੱਲੀ ਜਾਂਦੀ ਹੈ,
ਹੈ?
ਬਲੈਂਡ ਹੋਈ ਜਾਂਦੀ ਹੈ।
ਹੋਰ
ਕੱਢ ਜੀ ਫਾਈਨਲ।
ਕੱਢ ਹੀ ਲੱਗਦਾ ਤਾਂ ਹੈਗਾ 25% ਆ ਪਈ ਆ, 25 ਆ ਇਹ। ਕੈਮਰੇ ਦੀ ਕੱਲੀ 25 ਦਾ ਕੱਢ ਜੂਗੀ। ਤੇ ਇਹ ਮੈਚ ਹੁੰਦੇ ਹੁੰਦੇ ਤੱਕ ਕੈਮਰੇ ਦੀ 25 ਪਈ ਰਹੀ।
25 ਮਿੰਟ ਆ ਪੁੱਤ,
25 ਮਿੰਟ ਆ।
25% ਨਹੀਂ ਮਿੰਟ।
ਹਾਂ, ਮਿੰਟ ਟਾਈਮ I and.
ਉਧਰ ਵੱਖੋ ਵੱਖਰੇ ਸਨਮਾਨ ਜਿਹੜੇ ਕੀਤੇ ਜਾ ਰਹੇ ਆ।
ਓ ਜਾ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਛੱਡ ਜਾ ਬਾਲ। ਓਏ ਛੱਡ ਜਾ ਆਰਾਮ ਨਾਲ, ਡਿਫੈਂਸ ਆਊਗਾ। ਰਾਵ ਕਰ ਥਰੋ, ਥਰੋ ਕਰ।
ਉੱਥੇ ਨੂੰ ਫੋਨ ਖਿੱਚ ਕੇ 10 ਹੀ ਖੜਾ, ਉੱਥੇ ਨੂੰ ਖਿੱਚ ਕੇ 10 ਹੀ ਖੜਾ।
ਓਏ ਰਾਜੂ, ਮੈਂ ਤੈਨੂੰ ਕੀ ਕਿਹਾ ਸੀ? ਤੂੰ ਉਹ ਕਰਦਾ ਵਾ। ਮੈਂ ਤੈਨੂੰ ਹੁਣ ਦੱਸਤੀ ਗੱਲ।
ਉੱਤੇ ਦੀ ਕਿੱਥੇ ਚੱਲਣੀ ਹੈ?
ਆਹ ਹਾਫ ਰੈਫਰੀ ਤਾਂ ਉਹੀ ਅੰਦਰ ਫਿਸਲ ਮਾਰਦੇ ਤੇਰੇ।
ਹੈਲੋ ਜੁੱਤੇ ਯਾਰ, ਬੋਰਡ ਦਾ ਹੱਲ ਕਰਕੇ ਦੇਈ ਮੈਚ।
ਉਧਰ ਬਾਜ ਰਾਹਲ ਤੇ ਜਮੇਰ ਮਾਸਟਰ,
ਚਾਹੀਦਾ ਬੈਟਰੀ ਮੁੱਕਣ ਵਾਲੀ, ਉਹ ਤੇ ਡਾਇਰੈਕਟ ਲਾਉਣਾ।
ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾਣਾ।
ਭਾਈ ਬਣ ਕੇ ਮੈਚ ਖਤਮ ਕਰਕੇ ਮੈਨੂੰ ਚਾ ਬੋਰਡ ਦਾ ਹੱਲ ਕਰਕੇ ਲੈ ਕੇ ਦੇ।
ਲਓ ਉਧਰ
ਹਾਂ, ਆਹ ਮੈਚ ਦੀ ਪਹਿਲਾਂ ਹੀ
ਕਹਿ ਤਾਂ ਸਹੀ ਕਰਾ ਫੋਨ ਲਾ ਕੇ।
ਲੈ ਵੀ ਉਧਰ ਜੋਤ ਨਾਲ ਸਰਪੰਚ ਸਾਹਿਬ ਜੀ, ਜਿਨ੍ਹਾਂ ਵੱਲੋਂ ਜੱਸੋ ਰੋਮੀ footballplayer ਜਿਹੜਾ ਅੱਜ ਕੱਲ੍ਹ ਪੱਕੇ ਤੌਰ ਤੇ ਢੋਲਣ ਦੀ ਟੀਮ ਲਈ ਖੇਡ ਰਿਹਾ, ਜਿਹਦਾ ਸਨਮਾਨ ਐਲਈਡੀ ਨਾਲ ਕੀਤਾ ਜਾ ਰਿਹਾ। ਬਈ ਤਾੜੀ ਮਾਰਦੇ, ਤਾੜੀ ਜ਼ੋਰ ਨਾਲ ਮਾਰਦੇ ਮੇਰੇ ਵੀਰੋ। ਪਰ ਜੱਸੋ ਨੂੰ ਕਹਿੰਦੇ ਬਹੁਤ ਵੱਡੀਆਂ ਕਹਿੰਦੇ ਮੁਬਾਰਕਾਂ ਨੇ। ਤੇ ਸਰਪੰਚ ਸਾਹਿਬ ਵੱਲੋਂ ਐਲਈਡੀ ਨਾਲ ਸਨਮਾਨ ਕਹਿੰਦੇ ਕੀਤਾ ਗਿਆ ਮੇਰੇ ਵੀਰੋ। ਜੱਸੋ ਨੂੰ ਬਹੁਤ ਵੱਡੀਆਂ ਮੁਬਾਰਕਾਂ ਨੇ। ਉਧਰ ਬਾਜ ਰਾਹਲ ਤੇ ਨਾਲ ਅਜਮੇਰ ਰਾਹਲ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ ਹੈ। ਬਾਈ ਉਸ ਤੋਂ ਬਾਅਦ ਰੈਫਰੀਆਂ ਦਾ ਸਨਮਾਨ ਜਿਹੜਾ ਕੀਤਾ ਜਾਣਾ, ਜਿਨ੍ਹਾਂ ਨੇ ਬੜੇ ਵਧੀਆ ਤਰੀਕੇ ਦੇ ਨਾਲ ਕੱਲੇ ਕੱਲੇ ਮੈਚ ਨੂੰ ਹੈਂਡਲ ਕੀਤਾ। ਰੈਫਰੀਆਂ ਦਾ ਸਨਮਾਨ ਵੀ ਕੀਤਾ ਜਾਣਾ ਮੇਰੇ ਵੀਰੋ ਆਹ ਸਨਮਾਨ ਤੋਂ ਬਾਅਦ। ਉਧਰ ਗੋਤ ਮਾਰ ਕਰਾਂ ਮੇਰੇ ਵੀਰੋ, ਜਿਹੜਾ ਵੀਰ ਪਿਛਲੇ ਦਿਨੇ ਕੈਨੇਡਾ ਤੋਂ ਇੰਡੀਆ ਵਿਸ਼ੇਸ਼ ਤੌਰ ਤੇ ਪੁੱਜਿਆ, ਉਹਨਾਂ ਦਾ ਵੀ ਸਨਮਾਨ ਜਿਹੜਾ ਕੀਤਾ ਜਾ ਰਿਹਾ। ਗੋਲਡੀ ਕਮਾਲਪੁਰਾ, ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਯਾਰ ਮਿੱਤਰ ਪੁੱਜੇ ਨੇ ਸਾਡੇ ਦਰਮਿਆਨ। ਮਾਰਨਿੰਗ ਕਲੱਬ ਜਗਰਾਉਂ ਵਾਲੇ ਵੀਰ ਵੀ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਕਹਿੰਦੇ ਧੰਨਵਾਦ ਆ।
ਉਹ
ਸੁਖਦੇਵ ਭਾਈ ਆਵੇ ਜੀ ਇੱਧਰ, ਪਹਿਲੇ ਰੈਫਰੀਆਂ ਦਾ ਸਨਮਾਨ ਕਰ ਜੀ, ਕਿਉਂਕਿ ਜਾਣਾ ਰੈਫਰੀਆਂ ਨੇ ਬੜੀ ਦੂਰ ਆ। ਸੁਖਦੇਵ ਭਾਈ ਦਾ ਸਨਮਾਨ ਜਿਹੜਾ ਕੀਤਾ ਜਾਣਾ ਲੰਗਰ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਭਰਾ ਨੇ ਨਿਭਾਈਆਂ ਨੇ ਮੇਰੇ ਵੀਰੋ। ਭਾਈ ਇੱਧਰ ਫਾਈਨਲ ਮੈਚ ਦੀਆਂ ਟੀਮਾਂ ਹੁਣ ਰੈਡੀ, ਮੈਂ ਵੀ ਜਾਮੇ ਹੋ ਗਏ ਰੈਡੀ। ਸੁਖਦੇਵ ਭਾਈ ਆਵੇ ਜੀ, ਸਾਡੀ ਬੇਨਤੀ ਹੈ ਇੱਧਰ। ਲੰਗਰ ਦੇ ਵਿੱਚ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਸਾਂਭੀਆਂ ਨੇ ਸਮੀਰ ਨੇ ਪਹਿਲੇ ਦਿਨ ਤੋਂ ਹੀ, ਉਹਨਾਂ ਦਾ ਵੀ ਸਨਮਾਨ ਕਹਿੰਦੇ ਕੀਤਾ ਜਾ ਰਿਹਾ ਹੈ। ਰੈਫਰੀ ਆਉਣਗੇ ਤੇ ਰੈਫਰੀ ਸਾਹਿਬਾਨ ਕਾਲਾ ਸਾਹਿਬ ਬਣਾ ਤੇ ਭੁੱਲਾ ਕਹਿੰਦੇ ਘੁੱਟੇ ਵਾਲੇ ਵੀਰ, ਉਹਨਾਂ ਦਾ ਸਨਮਾਨ ਕੀਤਾ ਜਾਣਾ।
ਤੁਰਿਆ ਨਹੀਂ ਗਾਲੇ ਤੱਕ। ਮੈਂ ਪਹਿਲਾਂ
ਬਾਈ ਤੇ ਰੈਫਰੀ ਵੀ ਆ ਜਾਣ, ਸਾਡੀ ਬੇਨਤੀ ਹੈ ਰੈਫਰੀ।
ਕਿ ਮੇਰੇ ਕੋਲ ਆ ਗਈ।
ਇਸ ਤੋਂ ਬਾਅਦ ਜਗਦੇਵ ਮੰਡੇਰ, ਉਹਨਾਂ ਦਾ ਸਨਮਾਨ ਕੀਤਾ ਜਾਣਾ।
ਉਹਨਾਂ ਟਾਈਮ ਫੇਰ ਇਹਨੂੰ ਚਾਰਜਰ ਲਾ ਦੀ ਲਾ ਦੇ ਲਾ ਕੇ 25 ਮਿੰਟਾਂ 'ਚ ਕੁਛ ਤਾਂ ਇਹ ਹੋਊਗੀ ਫੇਰ ਇਹਨੂੰ ਕੰਮ ਦਾ।
ਲੋਕਾਂ ਰੈਫਰੀਆਂ ਦਾ ਸਨਮਾਨ ਕੀਤਾ ਜਾ ਰਿਹਾ।
ਕਾਲਾ ਸਾਹਿਬ ਵਾਲਾ ਤੇ ਢਿੱਲਾ ਪੁੱਟਾ ਮੇਰੇ ਵੀਰੋ ਵੀਰਾਂ ਨੇ ਕਹਿੰਦੇ ਕੱਲੇ ਕੱਲੇ ਮੈਚ ਨੂੰ ਹੈਂਡਲ ਕੀਤਾ, ਬਹੁਤ ਵੱਡਾ ਧੰਨਵਾਦ ਆ। ਅਗਲਾ ਸਨਮਾਨ ਜੀ ਜਗਦੇਵ ਮੰਡੇਰ, ਉਹਨਾਂ ਦਾ ਕੀਤਾ ਜਾਣਾ। ਜਗਦੇਵ ਮੰਡੇਰ, ਇਹਨਾਂ ਦੇ ਵੀ ਬਹੁਤ ਵੱਡੇ ਕਹਿੰਦੇ ਸਹਿਯੋਗ ਨੇ। ਗਹਿਰੀ ਮਾਈਕ ਲਿਆ ਵੀ ਗਿਆ। ਉਧਰ ਵੱਖੋ ਵੱਖਰੇ ਸਨਮਾਨ ਕਹਿੰਦੇ ਕੀਤੇ ਜਾ ਰਹੇ ਆ। ਉਧਰ ਅਗਲਾ ਸਨਮਾਨ ਅਮਨ ਭੁੱਲਰ ਕੈਨੇਡਾ ਮੇਰੇ ਵੀਰੋ, ਜਿਨ੍ਹਾਂ ਦਾ 1 ਲੱਖ ਤੋਂ ਵੱਡਾ ਸਹਿਯੋਗ ਆ, ਉਹਨਾਂ ਦਾ ਸਨਮਾਨ ਕੀਤਾ ਜਾਣਾ। ਧਰਮ ਗਰੇਵਾਲ, ਉਹਨਾਂ ਦਾ ਸਨਮਾਨ ਵੀ ਕੀਤਾ ਜਾਣਾ। ਧਰਮ ਗਰੇਵਾਲ, ਉਹ ਵੀ ਆ ਜਾਣ ਇਧਰ, ਸਾਡੀ ਬੇਨਤੀ ਹੈ। ਧਰਮ ਗਰੇਵਾਲ। ਰਵਿੰਦਰ ਰਾਹਲ, ਉਹ ਵੀਰ ਵੀ ਆਵੇ, ਸਾਡੀ ਬੇਨਤੀ ਹੈ। ਰਵਿੰਦਰ ਰਾਹਲ, ਉਹਨਾਂ ਦਾ ਸਨਮਾਨ ਵੀ ਕੀਤਾ ਜਾਣਾ। ਲਓ ਇਹਨਾਂ ਦੇ ਬ੍ਰਦਰ ਦਾ 21,000 ਦਾ ਵੱਡਾ ਸਹਿਯੋਗ ਹੈ ਮੇਰੇ ਵੀਰੋ, ਬਹੁਤ ਵੱਡਾ ਸੀ, ਧੰਨਵਾਦ ਮੇਰੇ ਵੀਰੋ ਕਰ ਰਹੇ ਆ। 15,000 ਦਾ ਸਾਰੀ ਵੱਡਾ ਸਹਿਯੋਗ ਆ।
ਸਹਿਲ ਦਾ ਨੰਬਰ ਕਿੰਨਾ?
ਲਓ ਜੀ ਉਧਰ
ਯਾਰ ਕਿੱਥੇ ਆ ਜੂ ਇਸ ਟਾਈਮ?
ਉਹ ਨੰਬਰ ਕਿੰਨਾ?
ਅਮਨ ਭੁੱਲਰ ਕਹਿੰਦੇ ਕੈਨੇਡਾ, ਜਿਹਨਾਂ ਦਾ 1 ਲੱਖ ਤੋਂ ਵੱਡਾ ਕਹਿੰਦੇ ਸਹਿਯੋਗ ਆ।
ਪਤਾ ਨਹੀਂ ਮੈਨੂੰ ਤਾਂ।
ਓਏ ਇਹਦੇ ਮੂਹਰੇ ਨਹੀਂ ਹੁੰਦਾ ਨਾ।
ਉਹ ਮੂਹਰਲੀ ਲਾਈਟ ਬੰਦ ਕਰਾ ਯਾਰ, ਕਿਹਦੀ ਆ?
ਉਧਰ ਜਸਕਰਨ ਗਰੇਵਾਲ, ਧਰਮ ਗਰੇਵਾਲ ਮੇਰੇ ਵੀਰੋ, ਉਹਨਾਂ ਦਾ ਸਨਮਾਨ ਕੀਤਾ ਜਾ ਰਿਹਾ। ਬਹੁਤ ਬਹੁਤ ਸਹੀ ਧੰਨਵਾਦ ਕਰ ਰਹੇ ਆ। ਉਧਰ ਅਮਨ ਭੁੱਲਰ ਕੈਨੇਡਾ, ਜਿਨ੍ਹਾਂ ਦੇ 1 ਲੱਖ ਤੋਂ ਵੱਡਾ ਕਹਿੰਦੇ ਸਹਿਯੋਗ ਆ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ। ਬੱਚੀਆਂ ਵੀ ਵਿਸ਼ੇਸ਼ ਤੌਰ ਤੇ ਪੁੱਜੀਆਂ ਹੋਈਆਂ ਨੇ, ਪਹਿਲੇ ਦਿਨ ਤੋਂ ਵੱਡੀਆਂ ਕਹਿੰਦੇ ਬੱਚੀਆਂ ਦੇ ਵੀ ਹਾਜ਼ਰੀਆਂ ਨੇ ਮੇਰੇ ਵੀਰੋ ਇਸ ਖੇਡ ਮੇਲੇ ਦੇ। ਸਚਲੀਨ ਦੇ ਨਾਲ ਆਨੰਦ ਮੇਰੇ ਵੀਰੋ ਦੇ ਨਾਲ ਸਚਲੀਨ, ਬਹੁਤ ਵੱਡਾ ਧੰਨਵਾਦ ਹੈ ਬੱਚਿਆਂ ਦਾ ਵੀ, ਪਹਿਲੇ ਦਿਨ ਤੋਂ ਬਹੁਤ ਵੱਡੀਆਂ ਹਾਜ਼ਰੀਆਂ ਨੇ। ਅਗਲਾ ਸਨਮਾਨ ਕੀਤਾ ਜਾਣਾ ਪਰਮਜੀਤ ਸਿੱਧੂ ਮੇਰੇ ਵੀਰੋ। ਉਧਰ ਬੱਚਿਆਂ ਦਾ ਵੀ ਸਨਮਾਨ ਕੀਤਾ ਜਾ ਰਿਹਾ ਬਾਲ ਮਿੱਤਰਾਂ ਦੇ ਨਾਲ, ਬਹੁਤ ਬਹੁਤ ਧੰਨਵਾਦ ਆ।
ਕਾਟ ਦੇ ਇਹਨੂੰ ਕਹਿ, ਕਾਟ ਦੇ ਉਹਨੂੰ ਕਹਿ ਕਾਟ ਦੇ। ਕੱਢਦਾ ਦੇਖਦੇ ਆ ਜੇਬ ਚੋਂ ਕੱਢ ਕੇ ਨਹੀਂ ਕਹਿ ਕਹਿ ਅੜੀ।
ਬਾਈ ਪਰਮਜੀਤ ਸਿੱਧੂ ਹੁਣ ਸਾਡੀ ਬੇਨਤੀ ਹੈ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ।
ਕਾਰਡ ਦੇ ਦੇ ਕਾਰਡ।
ਉਧਰ
ਓਏ ਓਏ ਸਮੈਲੀ ਉੱਥੇ ਖੜ ਜਾ, ਰਾਜਪੂਤ ਦੀ ਤੇ ਜਾਓ, ਅੱਗੇ ਦੀ ਤੇ ਜਾਓ।
ਉਹ ਕੋਈ ਨਾ ਕੋਚ।
ਉਧਰ ਬਲਰਾਜ ਜਗਰਾਉਂ, ਉਹ ਵੀਰ ਦਾ ਵੀ ਸਨਮਾਨ ਕਹਿੰਦੇ ਕੀਤਾ ਜਾਣਾ।
ਬਾਲੇ ਜਣੇ ਆ।
ਬਾਈ ਸਰਪੰਚ ਸਾਹਿਬ ਦਾ ਵੀ ਸਨਮਾਨ ਕੀਤਾ ਜਾਣਾ।
ਕਿੰਨਾ 14 ਜਣੇ ਹੋ ਗਏ ਕੋਚ ਕਹਿੰਦਾ।
ਉਧਰ ਸੁਖਵਿੰਦਰ ਸਿੰਘ ਗਿੱਲ ਮੇਰੇ ਵੀਰ, ਉਹਨਾਂ ਦਾ ਵੀ ਸਨਮਾਨ ਕੀਤਾ ਜਾਣਾ।
ਗੱਲ ਵੀ ਸਹੀ ਹੈ ਕੋਈ, ਜਾਣੇ ਹੀ ਬਾਲੇ ਹੋ ਗਏ।
8, 9, 10, 13, 14, 14 ਜਣੇ ਹੋਏ।
ਇਧਰ ਆਓ, ਇਧਰ ਆਪਾਂ ਸਨਮਾਨ ਪ੍ਰਾਪਤ ਕਰ ਲਈਏ।
ਦੇਖ ਲੈ ਤੂੰ।
ਵਾਹ ਬਾਈ, ਤਾੜੀਆਂ ਮਾਰ ਦਿਓ ਜ਼ੋਰ ਨਾਲ।
ਆਦਾ ਮੈਂ ਰੀਤ।
ਓ ਮਾਰ ਗਿਆ ਥਾਪੀਆਂ।
ਆਓ ਮੁੰਡੇ ਨਾਨਕਸਰ ਕਲੇਰਾਂ ਵਾਲੇ ਦੂਜਾ ਕਰਕੇ ਮੇਰੇ ਮਿੱਤਰੋ ਗੋਲ। ਆਓ ਦੋ ਗੋਲਾਂ ਦੀ ਵੱਡੀ ਲੀਡ ਕਹਿੰਦੇ ਬਣਾ ਲਈ ਹੈ ਨਾਨਕਸਰ ਕਲੇਰਾਂ ਦੀ ਟੀਮ ਨੇ।
ਕੱਲ ਬੇਇੱਜ਼ਤੀ ਚੱਲੀ ਜਾਂਦਾ ਜਵਾਕਾਂ ਦੀ ਯਾਰ ਵੀ
ਲੈ ਵੀ ਫਾਈਨਲ ਮੈਚ ਦੀਆਂ ਟੀਮਾਂ ਲਾਈਨ ਤੇ ਆ ਜਾਣ, ਸਾਡੀ ਬੇਨਤੀ ਆ ਵੀ ਆਪਾਂ ਸਮੇਂ ਦੇ ਨਾਲ ਹੀ ਫਾਈਨਲ ਕਰਵਾ ਦੇਣਾ ਮੇਰੇ ਮਿੱਤਰੋ।
ਤੇ ਜਵਾਕਾਂ ਨੂੰ ਕਾਹਨੂੰ
ਲੈ ਇਧਰ ਮਲਕੀਤ ਸਿੰਘ ਰਾਹਲ, ਚਰਨ ਸਿੰਘ ਸਰਪੰਚ ਰਾਹਲ ਪਰਿਵਾਰ ਔਰ ਨਾਲ ਮੇਰੇ ਵੀਰੋ ਜੋਤ ਨਾਲ ਸਰਪੰਚ ਸਾਹਿਬ ਜੀ, ਉਹਨਾਂ ਦਾ ਸਨਮਾਨ ਕਹਿੰਦੇ ਕੀਤਾ ਜਾਣਾ।
ਗਲਤੀ ਸੁਣ ਲਈ।
ਇਧਰ ਸਰਪੰਚ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ।
ਦੋ ਗੋਲਾਂ ਨਾਲ ਜੀ ਨਾਨਕਸਰ ਕਲੇਰਾਂ ਦੀ ਟੀਮ ਅੰਡਰ ਦੀ ਜੇਤੂ ਆ।
ਭਾਈ ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ 'ਚ ਆ ਜਾਣ, ਸਾਡੀ ਬੇਨਤੀ ਆ। ਲੈ ਵੀ ਆਓ ਜਲਦੀ ਨਾਲ ਫਾਈਨਲ ਮੈਚ ਦੀਆਂ ਟੀਮਾਂ ਗਰਾਊਂਡ 'ਚ। ਅਜੀਤਵਾਲ ਤੇ ਹਲਵਾਰਾ ਮੇਰੇ ਵੀਰੋ, ਉਧਰ ਸਨਮਾਨ ਕਹਿੰਦੇ ਕੀਤੇ ਜਾ ਰਿਹਾ, ਸਰਪੰਚ ਸਾਹਿਬ ਦਾ ਸਨਮਾਨ ਕੀਤਾ ਜਾ ਰਿਹਾ।
ਸਾਡੀ ਟਾਈਮ
ਰਾਹਲ ਪਰਿਵਾਰ ਜਿਨ੍ਹਾਂ ਨੇ ਆਹ ਸਾਲ ਪਿੰਡ ਦੇ ਕਹਿੰਦੇ ਸਰਪੰਚੀ ਲਈ ਹੈ ਮੇਰੇ ਵੀਰੋ, ਤਾਂ ਬਹੁਤ ਬੜਾ ਧੰਨਵਾਦ ਆ।
ਤੂੰ ਹੁਣ ਐਂ ਕਰ, ਇਹਨੂੰ ਚਾਰਜਰ ਲਾਓ ਸਾਡੇ ਪਾਵਰ ਬੈਂਕ ਜੀ ਨੂੰ।
ਪਰਮਜੀਤ ਸਿੱਧੂ ਮੇਰੇ ਵੀਰੋ, ਉਹਨਾਂ ਦਾ ਸਨਮਾਨ ਕਹਿੰਦੇ ਕੀਤਾ ਜਾਣਾ। ਪਰਮਜੀਤ ਸਿੱਧੂ। ਲੈ ਵੀ ਇਧਰ ਅਜੀਤਵਾਲ ਦੀ ਟੀਮ ਐਂਟਰ ਹੁੰਦੀ ਜਾ ਰਹੀ ਹੈ। ਲੈ ਵੀ ਹਲਵਾਰੇ ਪਿੰਡ ਵਾਲੇ ਮੁੰਡੇ ਦੇਣ ਧਿਆਨ। ਕਿੱਧਰ ਆ ਬਈ ਹਲਵਾਰਾ? ਐਂਟਰ ਹੋ ਯਾਰ। ਉਧਰ ਚਰਨ ਗਿੱਲ ਦੇ ਨਾਲ ਫਿਰਤਾ ਰਾਹਲ, ਗੁਰਪ੍ਰੀਤ ਮੰਡੇਰ, ਇਹਨਾਂ ਦਾ ਸਨਮਾਨ ਵੀ ਜਿਹੜਾ ਕੀਤਾ ਜਾਣਾ।
ਆਓ।
ਗੈਰੀ, ਗੈਰੀ ਕਿੱਧਰ ਆ ਭਾਈ ਗੈਰੀ? ਲੈ ਵੀ ਗੈਰੀ ਐਲਈਡੀ ਆ ਗਈ ਤੇਰੀ ਇੱਧਰ।